ਅੱਜ ਤੁਸੀਂ ਦੇਖ ਸਕਦੇ ਹੋ ਇੰਡਸਟਰੀ ਦੇ ਮਹਾਨ ਕਲਾਕਾਰ, ਜਿਨ੍ਹਾਂ ਨੂੰ ਅਸੀਂ ਸੁਣਦੇ ਵੱਡੇ ਹੋਏ ਆ, ਬਾਈ ਹਰਜੀਤ ਹਰਮਨ ਜੀ, ਬਾਈ ਰਵਿੰਦਰ ਗਰੇਵਾਲ, ਜੈਲੀ ਵੀਰ, ਬਾਈ ਪ੍ਰੀਤ ਹਰਪਾਲ ਜੀ, ਹਰਜੀਤ ਹਰਮਨ, ਬਾਈ ਰਵਿੰਦਰ ਗਰੇਵਾਲ, ਜਿਨ੍ਹਾਂ ਨੇ ਹੁਣ ਤੱਕ ਸਾਫ਼ ਸੁਥਰੀ ਜਿਹੜੀ ਗਾਇਕੀ ਉਹ ਕੀਤੀ ਆ। ਜਿੰਨੀ ਸਾਫ਼ ਸੁਥਰੀ ਬਾਈ ਉਹਨਾਂ ਨੇ ਗਾਇਕੀ ਕੀਤੀ ਆ, ਓਨਾ ਹੀ ਸਾਫ਼ ਸੁਥਰਾ ਬਾਈ ਉਹਨਾਂ ਦਾ ਦਿਲ ਆ, ਓਨਾ ਹੀ ਦਰਿਆ ਦਿਲ, ਕਿਉਂਕਿ ਅੱਜ ਜਿਹੜੀ ਔਖੀ ਘੜੀ ਪੰਜਾਬ ਦੇ ਉੱਪਰ ਬਣੀ ਹੋਈ ਆ, ਅਸੀਂ ਇਸ ਟਾਈਮ ਫਾਜ਼ਿਲਕਾ ਸਤਲੁਜ ਦਰਿਆ ਦੇ ਨਾਲ ਖੜੇ ਆ। ਇੱਥੇ ਤੁਹਾਨੂੰ ਪਤਾ ਕਿ ਪਾਣੀ ਨੇ ਬਹੁਤ ਜ਼ਿਆਦਾ ਜਿਹੜੀ ਮਾਰ ਕੀਤੀ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਦਰਿਆ ਤੋਂ ਪਰਲੇ ਪਾਸੇ ਰਾਸ਼ਨ ਪਾਣੀ ਮੁਹੱਈਆ ਕਰਵਾਉਣਾ ਜ਼ਰੂਰਤਮੰਦ ਪਰਿਵਾਰਾਂ ਤੱਕ ਬਹੁਤ ਮੁਸ਼ਕਲ ਸੀ, ਕਿਉਂਕਿ 30-30, 35-35 ਫੁੱਟ ਜਿਹੜਾ ਪਾਣੀ ਆ ਉਹ ਉੱਪਰ ਆਇਆ ਹੋਇਆ ਗਾ। ਤੇ ਬਾਈ ਹਰਜੀਤ ਹਰਮਨ, ਬਾਈ ਰਵਿੰਦਰ ਗਰੇਵਾਲ, ਜੈਲੀ ਵੀਰ, ਪ੍ਰੀਤ ਹਰਪਾਲ ਬਾਈ, ਗਿੱਲ ਰੌਂਤਾ ਵੀਰ, ਉਹ ਹਜੇ ਇੱਥੇ ਮੌਜੂਦ ਨਹੀਂ ਹੈਗੇ, ਉਹਨਾਂ ਦੇ ਵੱਲੋਂ ਬਾਈ ਦੀਪ ਢਿੱਲੋਂ, ਸਾਰੀ ਸਮੁੱਚੀ ਇਹਨਾਂ ਦੀ ਟੀਮ ਦੇ ਵੱਲੋਂ ਜਿਹੜੀਆਂ ਦੋ ਕਿਸ਼ਤੀਆਂ ਨੇ, ਦੋ ਬੇੜੀਆਂ ਨੇ, ਉਹ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਨੂੰ ਦਿੱਤੀਆਂ ਗਈਆਂ ਨੇ, ਤਾਂ ਕਿ ਉਹਨਾਂ ਬੇੜੀਆਂ ਦੀ ਮਦਦ ਦੇ ਨਾਲ ਅਸੀਂ ਜਿਹੜਾ ਰਾਸ਼ਨ ਪਾਣੀ ਆ ਉਹ ਜ਼ਰੂਰਤਮੰਦ ਪਰਿਵਾਰਾਂ ਦੇ ਤੱਕ ਪਹੁੰਚਦਾ ਕਰ ਸਕੀਏ। ਸੋ ਇਹ ਬਹੁਤ ਵੱਡੀ ਇੱਕ ਜਿਹੜੀ ਸੇਵਾ ਇਹਨਾਂ ਦੇ ਵੱਲੋਂ ਕੀਤੀ ਗਈ ਆ। ਬਾਈ ਹਰਜੀਤ ਹਰਮਨ ਤਾਂ ਪਹਿਲਾਂ ਵੀ ਕਹਿੰਦੇ ਸੀ, ਕਹਿੰਦੇ ਵੀ ਸੇਵਾ ਗੁਪਤ ਰਹਿਣੀ ਚਾਹੀਦੀ ਆ, ਪਰ ਸਾਡਾ ਆਪਦੇ ਵੱਲੋਂ ਹੀ ਸਾਨੂੰ ਇੱਕ ਹੁੰਦਾ ਵੀ ਜਿਹੜੇ ਕਲਾਕਾਰਾਂ ਨੇ ਅੱਗੇ ਹੋ ਕੇ ਸਾਡੀ ਖਾਤਰ ਇੰਨਾ ਕੁਝ ਕੀਤਾ ਵੀ ਉਹ ਵੀ ਅਸੀਂ ਦੁਨੀਆ ਦੇ ਸਾਹਮਣੇ ਲੈ ਕੇ ਆਈਏ, ਕਿਉਂਕਿ ਮਾੜੀਆਂ ਚੀਜ਼ਾਂ ਦਾ ਹਰੇਕ ਪਰੋਸ ਦਿੰਦਾ, ਜਿਹੜੇ ਚੰਗੇ ਕਰਮ ਆ ਉਹ ਵੀ ਅੱਗੇ ਲੈ ਕੇ ਆਉਣੇ ਬਹੁਤ ਜ਼ਰੂਰੀ ਹੁੰਦੇ ਆ। ਸੋ ਦਿਲੋਂ ਅਸੀਂ ਧੰਨਵਾਦ ਕਰਦੇ ਆ ਸਮੁੱਚੀ ਟੀਮ ਦਾ, ਸਮੁੱਚੇ ਕਲਾਕਾਰਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਤਾਂ ਵੈਸੇ ਤੁਹਾਡਾ ਕਰਨਾ ਬਣਦਾ ਨਹੀਂ। ਇਹ ਸਾਰੇ ਵੀਰ ਬੜੇ ਤਨੋਂ ਮਨੋਂ ਜੁਟੇ ਹੋਏ ਆ। ਜਿਹੜੀ ਪੰਜਾਬ ਦੇ ਉੱਤੇ ਬਿਪਤਾ ਆਈ ਆ, ਤੁਸੀਂ ਸਾਰੇ ਜਿੱਥੇ ਵੀ ਦੇਸ਼ ਵਿਦੇਸ਼ 'ਚ ਬੈਠੇ ਹੋ, ਤੁਸੀਂ ਸਾਰੇ ਜਾਣੂ ਹੋ ਉਸ ਚੀਜ਼ ਤੋਂ। ਪਰ ਇਹਨਾਂ ਲੋਕਾਂ ਦੇ ਉੱਤੇ ਜਿਹੜੇ ਹੜ੍ਹਾਂ ਦੇ ਵਿੱਚ ਫਸੇ ਹੋਏ ਆ, ਤੇ ਬੜੀ ਰੱਬ ਦੀ ਮਿਹਰ ਆ, ਬੜੀ ਜਿਨ੍ਹਾਂ ਜਿਨ੍ਹਾਂ ਨੂੰ ਵੀ ਮਿਲੇ ਆ, ਬੜੀ ਚੜ੍ਹਦੀ ਕਲਾ ਵਾਲੇ ਲੋਕ ਨੇ। ਸੋ ਇਹੀ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਛੇਤੀ ਇਸ ਬਿਪਤਾ ਦੀ ਘੜੀ ਦੇ ਵਿੱਚੋਂ ਪੰਜਾਬ ਨੂੰ ਬਾਹਰ ਕੱਢੇ। ਔਰ ਜਿੱਥੇ ਜਿੱਥੇ ਵੀ ਤੁਸੀਂ ਬੈਠੇ ਹੋ, ਵੱਧ ਚੜ੍ਹ ਕੇ ਜਿੰਨਾ ਵੀ ਮਾਲਕ ਨੇ ਤੁਹਾਨੂੰ ਦਿੱਤਾ ਆਪਣੀ ਵਿੱਤ ਮੁਤਾਬਕ, ਤੁਸੀਂ ਜ਼ਰੂਰ ਇਸ ਮੁਸ਼ਕਲ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜ੍ਹੋ।
ਸਤਿ ਸ਼੍ਰੀ ਅਕਾਲ ਜੀ। ਤੇ ਜਦੋਂ ਹੜ੍ਹ ਆਏ, ਸਾਨੂੰ ਪਤਾ ਸੀ ਵੀ ਲੋਕਾਂ ਨੂੰ ਸਹਾਇਤਾ ਦੀ ਲੋੜ ਪਊ। ਅਸੀਂ ਦੇਖਦੇ ਰਹੇ ਰਾਸ਼ਨ ਪਾਣੀ ਤਾਂ ਚਲੋ ਪੰਜਾਬੀਆਂ ਦਾ ਦਿਲ ਹੀ ਬਹੁਤ ਵੱਡਾ ਹੈ। ਇਹ ਤਾਂ ਦੂਜੀਆਂ ਸਟੇਟਾਂ ਤੇ ਕਿਤੇ ਇਹੋ ਜਿਹੀ ਘੜੀ ਆਉਂਦੀ ਹੈ ਤੇ ਉਹਨਾਂ ਨੂੰ ਭੁੱਖਾ ਨਹੀਂ ਰਹਿਣ ਦਿੰਦੇ। ਫਿਰ ਪੰਜਾਬ 'ਚ ਤਾਂ ਇਦਾਂ ਦਾ ਹੋ ਨਹੀਂ ਸਕਦਾ ਸੀ ਕਿ ਸਾਡੇ ਆਪਣਿਆਂ ਤੇ ਇਹ ਮੁਸੀਬਤ ਪਈ ਹੋਵੇ, ਉਹ ਭੁੱਖੇ ਰਹਿਣ। ਤੇ ਮੈਂ ਇੱਧਰ ਫਾਜ਼ਿਲਕਾ ਤੋਂ ਸਾਡੇ ਗੁਰਜੀਤ ਹੁਰੀਂ, ਇਹ ਬਾਈ ਸੁਖਮਨੀ ਤੋਂ, ਇਹਨਾਂ ਨੂੰ ਫੋਨ ਕੀਤਾ ਵੀ ਕੀ ਕਰੀਏ।
ਸੁਸਾਇਟੀ
ਕਹਿੰਦੇ ਰਾਸ਼ਨ ਪਾਣੀ ਤਾਂ ਬਹੁਤ ਆ, ਵੀ ਸਭ ਤੋਂ ਔਖੀ ਉਹਨਾਂ ਤੱਕ ਪਹੁੰਚਾਉਣ ਦਾ ਪ੍ਰੋਬਲਮ ਹੈ ਇਹ।
ਜਿਵੇਂ ਬੋਟਸ ਵਗੈਰਾ ਦੀ ਲੋੜ ਆ। ਅਸੀਂ ਫਿਰ ਲੱਭੀਆਂ, ਚਲੋ ਪੰਜਾਬੀ ਇਹ ਤਾਂ ਨਹੀਂ ਵੀ ਅਸੀਂ ਦੇਤੀਆਂ, ਕਿਉਂਕਿ ਅਸੀਂ ਤਾਂ ਇਹ ਕਹਿੰਦੇ ਹਾਂ ਕਿ ਪੈਸਾ ਲੋਕਾਂ ਦੀ ਹੈ, ਜਿਹਤੇ ਅਸੀਂ ਗੱਡੀਆਂ 'ਚ ਚੜ੍ਹੇ ਫਿਰਦੇ ਹਾਂ। ਜੇ ਅਸੀਂ ਆਪਣਿਆਂ ਨੂੰ ਨੱਚਦੇ, ਉਹ ਆਪਣਿਆਂ ਨਾਲ ਨਾ ਖੜ੍ਹ ਸਕੇ, ਸਾਡਾ ਫਾਇਦਾ ਕੀ ਹੋਇਆ? ਤੇ ਉਹ ਸਾਰੀਆਂ ਬੋਟਾਂ ਜਿਹੜੀਆਂ ਹੈਗੀਆਂ ਸੀ, ਮੇਰੇ ਖਿਆਲ ਦੇ ਵਿੱਚ ਰੋਪੜ ਬਣਦੀਆਂ ਜੀ, ਕਿਤੇ ਜਲੰਧਰ, ਹੁਸ਼ਿਆਰਪੁਰ, ਉਹ ਸਾਰੀਆਂ ਚੱਕ ਲਈਆਂ ਆਪਣੇ ਪੰਜਾਬੀਆਂ ਨੇ ਜਿੱਥੇ ਜਿੱਥੇ ਹੱਥ ਪਿਆ। ਉਹ ਦਿੱਲੀ ਸਾਨੂੰ ਮਿਲ ਗਈਆਂ ਜੀ ਫਿਰ ਦੋ ਬੋਟਸ। ਮੈਂ, ਰਵਿੰਦਰ ਗਰੇਵਾਲ, ਜੈਲੀ ਬਾਈ ਹੋ ਗਿਆ ਤੇ ਦੀਪ ਢਿੱਲੋਂ ਹੋਰੀਂ, ਸਾਰਿਆਂ ਨੇ, ਪ੍ਰੀਤ ਹਰਪਾਲ ਬਾਈ ਹੋਰੀਂ, ਅਸੀਂ ਰਲ ਮਿਲ ਕੇ ਹੋਰ ਸੱਜਣਾਂ ਦੀ ਮਦਦ ਦੇ ਨਾਲ ਅਸੀਂ ਫਿਰ ਪਰਸੋਂ ਉੱਥੇ ਚਲੇ ਗਏ। ਚਲੋ ਅੱਜ ਉਹ ਬੋਟਾਂ ਇੱਥੇ ਪਹੁੰਚ ਗਈਆਂ, ਸਾਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਇਹ ਲੈ ਕੇ ਜਾਂਦੇ ਆ ਖਾਣ ਪੀਣ ਦਾ ਰਾਸ਼ਨ ਉਹ ਪਰਿਵਾਰਾਂ ਤੱਕ ਜਿੱਥੇ ਜਿਹੜੇ ਪਾਣੀ ਦੀ ਚਾਰ ਚੁਫੇਰੇ ਲਪੇਟ ਵਿੱਚ ਨੇ। ਸੋ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਆ ਕਿ ਹੁਣ ਨਹੀਂ ਲੋੜ, ਬਹੁਤ ਸਾਰੇ ਕਲਾਕਾਰ, ਪੂਰਾ ਹੀ ਸਾਡਾ ਕਹਿ ਦਈਏ ਕਲਾਕਾਰ ਭਾਈਚਾਰਾ ਇਸ ਫੀਲਡ ਦੇ ਵਿੱਚ ਕੁੱਦਿਆ ਹੋਇਆ ਹੁਣ, ਤੇ ਲੋੜ ਪਊਗੀ ਜਦੋਂ ਇਹ ਹੜ੍ਹ ਨਿਕਲ ਗਏ। ਤੇ ਸਾਰੇ ਅਸੀਂ ਪੰਜਾਬੀਆਂ ਨੂੰ ਕਰੇ ਦੇਣਾ, ਦੇਸ਼ ਵਿਦੇਸ਼ 'ਚ ਬੈਠੇ ਸੱਜਣਾਂ ਨੂੰ ਵੀ ਹੁਣ ਥੋੜ੍ਹੇ ਜਿਹੇ ਤੱਤੇ ਨਾ ਚੱਲੋ, ਉਦੋਂ ਲੋੜ ਪਊਗੀ, ਫਿਰ ਪਤਾ ਲੱਗੂ ਕਿਹਦਾ ਘਰ ਢਹਿ ਗਿਆ, ਕਿਹਦੀ ਫਸਲ ਬਰਬਾਦ ਹੋ ਗਈ। ਸੋ ਪ੍ਰਮਾਤਮਾ ਮੁੜ ਸੌਖੀ ਘੜੀ ਲੈ ਕੇ ਆਵੇ ਸਾਡੇ ਪੰਜਾਬ ਤੇ, ਤੇ ਇਹ ਜਿਹੜੀਆਂ ਤੱਤੀਆਂ ਹਵਾਵਾਂ ਚੱਲਦੀਆਂ ਨੇ, ਹੜ੍ਹਾਂ ਦੀ ਮਾਰ ਆ, ਉਹ ਚੋਂ ਨਿਕਲੀਏ। ਪ੍ਰਮਾਤਮਾ ਚੜ੍ਹਦੀ ਕਲਾ ਚ ਰੱਖੇ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।